ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਜਿਹੜੀਆਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਅੱਜ ਖਾਲੜਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ ਇਨਫੋਰਮੇਸ਼ਨ ਜਿਹੜੀ ਆ ਸਾਨੂੰ ਰਿਸੀਵ ਹੋਈ ਆ ਕਿ ਚਾਰ ਵਿਅਕਤੀ ਜਿਹੜੇ ਆ ਨਾ ਕੋਈ ਚੀਜ਼ ਦੀ ਭਾਲ ਕਰ ਰਹੇ ਨੇ ਪਿੰਡ ਡਲ ਬਗੀਚਾ ਸਿੰਘ ਦੇ ਖੇਤਾਂ ਦੇ ਨਾਲ ਇਸ ਦੀ ਜੀ ਇਨਫੋਰਮੇਸ਼ਨ ਜਿਹੜੀ ਤੁਰੰਤ ਬੀਐਸਐਫ ਨੂੰ ਦਿੱਤੀ ਗਈ ਬੀਐਸਐਫ ਤੇ ਪੰਜਾਬ ਪੁਲਿਸ ਨੇ ਜਦੋਂ ਸਾਂਝਾ ਸਰਚ ਆਪਰੇਸ਼ਨ ਚਲਾਇਆ ਤੇ ਪੁਲਿਸ ਦੀ ਆਮਦ ਨੂੰ ਦੇਖਦੇ ਹੋਏ ਜਿਹੜਾ ਇੱਕ ਸੂਤ ਮੂਰਤੀ ਹੈਗਾ ਪਿੰਡ ਡਲਦਾ ਤੇ ਉਹਦਾ ਲੜਕਾ ਸਲਵਿੰਦਰ ਜਿਹੜਾ ਉਹ ਇੱਕ ਪੀਲੇ ਰੰਗ ਦਾ ਪੈਕਟ ਸੁੱਟ ਕੇ ਜਿਹੜੇ ਭੱਜ ਗਿਆ ਜਦੋਂ ਇਹਨੂੰ ਖੋਲ ਕੇ ਚੱਕ ਕੀਤਾ ਗਿਆ ਤੇ ਵਿੱਚ ਉਹ ਜਿਹੜੀ ਆ ਹੈਰੋਨ ਰਿਕਵਰ ਹੋ ਗਈ ਜਿਹੜੀ ਹੋਈ ਹੈ ਜਦੋਂ ਉਹ ਨੀਮਾ ਦੇ ਤਹਿਤ ਕਬਜ਼ਾ ਪੁਲਿਸ ਦੇ ਵਿੱਚ ਲੈ ਕੇ ਤੇ ਜਿਹੜੀ ਜੀ ਪ੍ਰोसीडिंग ਸ਼ੁਰੂ ਕਰ ਦਿੱਤੀ ਐ ਐਫ ਆਈ ਆਰ ਦਰਜ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ ਉਕੇ ਪੁਲਿਸ ਦੀ ਆਮਦ ਵੇਖ ਕੇ ਜਿਹੜੇ ਝੋਨੇ ਦੇ ਖੇਤ ਆ ਉਹਨਾਂ ਦੀ ਫਾਇਦਾ ਲੈਂਦੇ ਹੋਏ ਜਿਹੜੇ ਆ ਉਹ ਇਥੋਂ ਫਰਾਰ ਹੋ ਗਏ ਇਹਨਾਂ ਨਾਲ ਦੋ ਵਿਅਕਤੀ ਹੋਰ ਵੀ ਸੀਗੇ ਜਿਨ੍ਹਾਂ ਦੇ ਖਿਲਾਫ ਵੀ ਮੁਕਦਮਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੀ ਪੁੱਛਗਿੱਛ ਦੌਰਾਨ ਜਿਹੜੇ ਉਹ ਵਿਅਕਤੀ ਜਿਹੜੇ ਹਕੀਦੋਸ਼ੀ ਆ ਉਹ ਸਾਹਮਣੇ ਆਉਣ ਤੇ ਉਹਨਾਂ ਦੇ ਖਿਲਾਫ ਜਿਹੜੇ ਆ ਇਹਨਾਂ ਨੂੰ ਮੁਕਦਮਾ ਦੇ ਵਿੱਚ ਨਾਮਜ਼ਦ ਕਰਕੇ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ ਉਹ ਪੰਜਾਬ ਪੁਲਿਸ ਤੇ ਬੀਐਸਐਫ ਹਮੇਸ਼ਾ ਹੀ ਬਾਰਡਰ ਦੇ ਉੱਤੇ ਸਤਾਰਕਿਆ ਤੇ ਸਮਗਨਰਾਂ ਦੀਆਂ ਗਤੀਵਿਧੀਆਂ ਨੂੰ ਅਸਫਲ ਕਰਨ ਦੇ ਵਿੱਚ ਕਾਮਯਾਬ ਹੁੰਦੀ ਰਹੀ ਹੈ। ਇਹਦੇ ਵਿੱਚ ਵੀ ਜਿਹੜੀ ਵੱਡੀ ਸਫਲਤਾ ਆ ਮਾਨੋਗ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਬਾਰ-ਬਾਰ ਲੋਕਾਂ ਦੇ ਨਾਲ ਮੀਟਿੰਗਾਂ, ਬੀਡੀਸੀ ਦੀਆਂ ਕਮੇਟੀਆਂ ਦੇ ਨਾਲ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ ਤੇ ਜਿਹੜਾ ਸਹਿਯੋਗ ਆ ਸਾਨੂੰ ਪਬਲਿਕ ਵੱਲੋਂ ਵੀ ਮਿਲਿਆ। ਅੱਜ ਵੀ ਜਿਹੜਾ ਸਾਨੂੰ ਪਬਲਿਕ ਵੱਲੋਂ ਸਹਿਯੋਗ ਮਿਲਿਆ ਤੇ ਇਨਫੋਰਮੇਸ਼ਨ ਮਿਲੀ ਆ। ਜਿਸ ਬੇਸ ਤੇ ਇਹ ਜਿਹੜੀ ਆ ਰਿਕਵਰੀ ਹੋਈ ਆ ਤੇ ਬਾਈ ਨੇਮ ਰਿਕਵਰੀ ਆ ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਸੂਰਤੀ ਦਾ ਭਰਾ ਇੱਕ ਮੂਰਤੀ ਜਿਹੜਾ ਪਹਿਲਾਂ ਹੀ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਆ ਥਾਣਾ ਖਾਲੜੇ ਦੀ ਜਿਹੜੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਵਾਂਟਡ ਆ ਉਹ ਵੀ ਅਜੇ ਪਕੋੜਾ ਆ ਸੋ ਇਹਨਾਂ ਦਾ ਪਰਿਵਾਰ ਹੀ ਇਸ ਗਤੀਵਿਧੀਆਂ 'ਚ ਸ਼ਾਮਲ ਆ ਜਿੱਥੇ ਇਹਨਾਂ ਦੀ ਤਰਤੀਸ਼ ਐਨਡੀਪੀਐਸ ਐਕਟ ਥੱਲੇ ਕੀਤੀ ਜਾਊਗੀ ਉੱਥੇ ਨਾਲ ਦੇ ਨਾਲ ਜਿਹੜਾ 66 ਐਫ ਆ ਉਹਦੇ ਥੱਲੇ ਵੀ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ